Shiromani Gurdwara Prabandhak committee ਦੀ ਇੱਕ ਅੰਤਰੀਮ ਕਮੇਟੀ ਦੀ ਮੀਟਿੰਗ ਹੁੰਦੀ ਹੈ ਔਰ ਇਹ ਮੀਟਿੰਗ ਉੱਨੀ ਤਰੀਕ ਨੂੰ ਰੱਖੀ ਗਈ। ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਸੀ ਕਿ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਜਾਵੇਗੀ। ਉਹ ਤਿੰਨ ਮੈਂਬਰੀ ਕਮੇਟੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੰਬੰਧੀ ਜਾਂਚ ਕਰੇਗੀ। ਹੁਣ ਇਸੇ ਕਮੇਟੀ ਦੀ ਮੀਟਿੰਗ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਆ। ਜਸਵੰਤ ਸਿੰਘ ਪੜੈਣ ਇੱਕ SGPC ਮੈਂਬਰ ਨੇ ਔਰ ਇਹ ਉਹ SGPC ਮੈਂਬਰ ਨੇ ਜਿਨ੍ਹਾਂ ਨੇ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਸੀ, ਆਵਾਜ਼ ਬੁਲੰਦ ਕੀਤੀ ਸੀ। ਇੱਕ ਨਿੱਜੀ ਚੈਨਲ ਦੇ ਵੱਲੋਂ ਜਸਵੰਤ ਸਿੰਘ ਪੜੈਣ ਨਾਲ ਗੱਲਬਾਤ ਕੀਤੀ ਗਈ ਔਰ ਉਸ ਗੱਲਬਾਤ ਦੇ ਵਿੱਚ ਇਹ ਉਹਨਾਂ ਨੇ ਦੱਸਿਆ ਹੈ ਕਿ ਆਵਾਜ਼ ਬੁਲੰਦ ਕਰਨ ਦਾ ਕਾਰਨ ਇਹ ਸੀ ਕਿ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇਹ ਦੱਸਣਾ ਜ਼ਰੂਰੀ ਤੇ ਲਾਜ਼ਮੀ ਸੀ ਕਿ ਇਹ ਅਧਿਕਾਰ ਖੇਤਰ SGPC ਦਾ ਨਹੀਂ ਹੈ ਔਰ ਇਹੀ ਆਵਾਜ਼ ਬੁਲੰਦ ਕੀਤੀ ਗਈ। ਉਹਨਾਂ ਨੇ ਆਪਣੀ ਇਸ ਗੱਲਬਾਤ ਦੇ ਵਿੱਚ ਇੱਥੋਂ ਤੱਕ ਵੀ ਜਾਣਕਾਰੀ ਦਿੱਤੀ ਹੈ ਕਿ ਇੱਕ ਧੜਾ ਵੱਖਰਾ ਸੀ ਜਿਹੜਾ ਅਕਾਲੀ ਦਲ ਦਾ ਕਿਹਾ ਜਾ ਸਕਦਾ ਹੈ, ਉਹ ਧੜਾ ਵਾਰ-ਵਾਰ ਇਸੇ ਚੀਜ਼ ਦੀ ਸਿਫਾਰਿਸ਼ ਕਰ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰ ਦੇਣਾ ਚਾਹੀਦਾ। ਹਾਲਾਂਕਿ ਉਹਨਾਂ ਨੇ ਆਪਣੀ ਉਸ ਗੱਲਬਾਤ ਦੇ ਵਿੱਚ ਇੱਥੋਂ ਤੱਕ ਕਿਹਾ ਕਿ ਉਹ ਪੋਲੀਟੀਕਲੀ ਚਾਰਜਡ ਬਿਆਨ ਸੀਗੇ, ਸਿਆਸੀ ਬਿਆਨ ਕਹੇ ਜਾ ਸਕਦੇ ਹੈ ਔਰ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ SGPC ਦੇ ਮੈਂਬਰ ਜਿਹੜੇ ਧਾਰਮਿਕ ਦਿਖਾਈ ਦਿੰਦੇ ਨੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਉਹ ਨੇ ਜਿਨ੍ਹਾਂ ਦੀਆਂ ਅੱਖਾਂ ਦੇ ਅੱਗੇ ਸਿਆਸਤ ਦਾ ਚਸ਼ਮਾ ਲੱਗਿਆ ਹੋਇਆ, ਪੋਲੀਟੀਕਲ ਸਪੈਕਸ ਲੱਗੀਆਂ ਹੋਈਆਂ ਨੇ। ਖੈਰ, ਇਸ ਤੋਂ ਇਲਾਵਾ ਬੜੇ ਤੱਥ ਨੇ ਜਿਹੜੇ ਜਸਵੰਤ ਸਿੰਘ ਪੜੈਣ ਨੇ ਸਾਂਝੇ ਕੀਤੇ ਨੇ। ਉਹਨਾਂ ਨੇ ਇੱਥੋਂ ਤੱਕ ਵੀ ਗੱਲ ਰੱਖੀ ਹੈ ਕਿ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਆਪ ਤਾਂ ਕਿਸੇ ਪੱਖ ਵੱਲ ਨਹੀਂ ਸੀ, ਉਹ ਆਪ ਚੁੱਪਚਾਪ ਰੁਝਾਨ ਦੇਖ ਰਹੇ ਸੀ, ਹਾਲਾਤ ਦੇਖ ਰਹੇ ਸੀ, ਪਰ ਇੱਕ ਉਹਨਾਂ ਨੇ ਪਰਸਨਲ ਇੰਟਰੈਕਸ਼ਨ ਸ਼ੇਅਰਸ ਕੀਤਾ ਆਪਣੇ ਉਸ ਬਿਆਨ ਦੇ ਵਿੱਚ, ਆਪਣੇ ਉਸ ਖੁਲਾਸੇ ਦੇ ਵਿੱਚ। ਉਹ ਕਹਿੰਦੇ ਨੇ ਕਿ ਜਦੋਂ ਉਹਨਾਂ ਨੇ ਪੁੱਛਿਆ, ਕਿਉਂਕਿ ਉਹ ਆਪਣੀ ਨੇੜਤਾ ਦੱਸਦੇ ਨੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ, ਉਹ ਕਹਿੰਦੇ ਕਿ ਜਦੋਂ ਉਹਨਾਂ ਨੇ ਪੁੱਛਿਆ ਕਿ ਇਸ ਕਮੇਟੀ ਦੇ ਵਿੱਚ ਚਲੋ ਹੋਰ ਕੁਝ ਨਹੀਂ ਤਾਂ ਇਸ ਕਮੇਟੀ ਦੇ ਵਿੱਚ ਇੱਕ ਮੈਂਬਰ ਹੀ ਵਧਾ ਦਿਓ, ਉਹਨਾਂ ਨੂੰ ਪਾ ਦਿਓ ਜਾਂ ਕਿਸੇ ਹੋਰ ਨੂੰ, ਕਿਸੇ ਹੋਰ ਧੜੇ ਚੋਂ ਕਿਸੇ ਵਿਅਕਤੀ ਨੂੰ ਪਾ ਦਿੱਤਾ ਜਾਵੇ ਜਾਂ ਕਿਸੇ ਹੋਰ ਮੈਂਬਰ ਨੂੰ ਇਹਦੇ ਵਿੱਚ ਇਨਕਲੂਡ ਕਰ ਦਿੱਤਾ ਜਾਵੇ, ਤਾਂ ਬਕੌਲ ਜਸਵੰਤ ਸਿੰਘ ਪੜੈਣ ਉਦੋਂ ਇਹ ਜਵਾਬ ਆਇਆ ਕਿ ਉਹ ਮਜਬੂਰ ਨੇ, ਉਹ ਚਾਰ ਤੋਂ ਪੰਜ ਜਾਂ ਤਿੰਨ ਤੋਂ ਚਾਰ ਵੀ ਨਹੀਂ ਕਰ ਸਕਦੇ, ਉਹ ਮਜਬੂਰ ਨੇ। ਹੁਣ ਸਵਾਲ ਖੜਾ ਹੁੰਦਾ ਹੈ ਕਿ ਪ੍ਰਧਾਨ ਸਾਹਿਬ ਨੂੰ ਇਹੋ ਜਿਹੀ ਕਿਹੜੀ ਮਜਬੂਰੀ ਸੀ? ਇਹਦਾ ਜਵਾਬ ਵੀ ਜਸਵੰਤ ਸਿੰਘ ਪੜੈਣ ਨੇ ਆਪਣੀ ਉਸ ਗੱਲਬਾਤ 'ਚ ਦਿੱਤਾ ਹੈ। ਉਸ ਨਿੱਜੀ ਚੈਨਲ ਨੂੰ ਦਿੱਤੀ ਇਸ ਇੰਟਰਵਿਊ ਦੇ ਵਿੱਚ ਜਸਵੰਤ ਸਿੰਘ ਪੜੈਣ ਕਹਿੰਦੇ ਨੇ ਕਿ ਉਹਨਾਂ ਦੀ ਮੀਟਿੰਗ ਤੋਂ ਕੁਝ ਦੇਰ ਪਹਿਲਾਂ ਬਿਕਰਮ ਸਿੰਘ ਮਜੀਠੀਆ ਉੱਥੇ ਆਏ ਸਨ। ਇਹ ਗੱਲ SGPC ਮੈਂਬਰ ਜਸਵੰਤ ਸਿੰਘ ਪੜੈਣ ਨੇ ਕਹੀ ਹੈ, ਐਗਜ਼ੈਕਟਿਵ ਮੈਂਬਰ ਨੇ ਕਹੀ ਹੈ। ਔਰ ਉਹ ਕਹਿੰਦੇ ਨੇ ਕਿ ਮੀਟਿੰਗ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਉੱਥੇ ਆਏ ਸੀ ਔਰ ਕਹਿੰਦੇ ਕਿ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਜੇ ਉੱਥੇ ਆਏ ਸੀ ਤੇ ਉਹਨਾਂ ਨੇ ਕੋਈ ਗੱਲ ਆਖੀ ਹੋਵੇ ਜਾਂ ਜਿਹੜਾ ਇਹ ਕਥਿਤ ਦਬਾਅ ਕਿਹਾ ਜਾ ਰਿਹਾ ਇਹ ਬਿਕਰਮ ਸਿੰਘ ਮਜੀਠੀਆ ਦੇ ਆਉਣ ਤੋਂ ਬਾਅਦ ਪੈਦਾ ਹੋਇਆ ਹੋਵੇ। ਇਹ ਵੀ ਹੁਣ ਕਿਤੇ ਨਾ ਕਿਤੇ ਸਵਾਲ ਖੜ੍ਹੇ ਹੋਣ ਲੱਗ ਗਏ ਨੇ। ਜਸਵੰਤ ਸਿੰਘ ਪੜੈਣ ਦੇ ਇਸ ਬਿਆਨ ਤੋਂ ਬਾਅਦ ਵਾਧੂ ਸਵਾਲ ਖੜ੍ਹ ਰਹੇ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਦੇ ਆਉਣ ਦੇ ਨਾਲ ਹੀ ਇਹ ਸਾਰੀ ਗੇਮ ਬਦਲੀ ਹੈ, ਇਹ ਤਿੰਨ ਮੈਂਬਰੀ ਕਮੇਟੀ ਵਾਲੀ ਗੇਮ ਬਦਲੀ ਹੈ? ਕੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਹੋਏ ਇਸ ਸਾਰੇ ਵਰਤੀਰੇ ਦੇ ਪਿੱਛੇ ਬਿਕਰਮ ਸਿੰਘ ਮਜੀਠੀਆ ਨੇ, ਜਾਂ ਫਿਰ ਇਸ ਸਾਰੇ ਮਾਮਲੇ ਨੂੰ ਲੈ ਕੇ ਅਸਲ ਗੱਲ ਕੁਝ ਹੋਰ ਹੈ? ਦਰਅਸਲ ਜਸਵੰਤ ਸਿੰਘ ਪੜੈਣ ਵੱਲੋਂ ਬੜੀ ਬੇਬਾਕੀ ਦੇ ਨਾਲ ਕੁਝ ਗੱਲਾਂ ਸਾਹਮਣੇ ਰੱਖੀਆਂ ਗਈਆਂ ਨੇ। ਹਾਲਾਂਕਿ ਇਹ ਉਹਨਾਂ ਦਾ ਪੱਖ ਹੈ, ਇਸ ਵਾਸਤੇ ਇਹਨੂੰ ਅਸਲ ਸੱਚ ਨਹੀਂ ਕਿਹਾ ਜਾ ਸਕਦਾ, ਇਹ ਇੱਕ ਇਹ ਇੱਕ ਪਾਸੇ ਦਾ, ਇੱਕ ਸਿੱਕੇ ਦਾ ਇੱਕ ਪਹਿਲੂ ਮਾਤਰ ਕਿਹਾ ਜਾ ਸਕਦਾ। ਪਰ ਜ਼ਰੂਰ ਉਹਨਾਂ ਨੇ ਗੱਲ ਅੱਗੇ ਰੱਖੀ ਹੈ, ਸਾਹਮਣੇ ਰੱਖੀ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਤੀਹ ਤਰੀਕ ਵਾਲੀ ਮੀਟਿੰਗ ਦੇ ਵਿੱਚ ਵੀ ਕੋਈ ਵੱਡਾ ਵਿਵਾਦ ਪੈਦਾ ਹੋ ਸਕਦਾ ਹੈ, ਵੱਡਾ ਮਸਲਾ ਖੜ੍ਹਾ ਹੋ ਸਕਦਾ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਕੁਝ ਹੋਵੇਗਾ, ਪਰ ਬਿਕਰਮ ਸਿੰਘ ਮਜੀਠੀਆ ਦਾ ਨਾਮ ਇੱਥੇ ਆ ਗਿਆ ਔਰ ਕਿੰਨੀ ਕੁ ਸੱਚਾਈ ਹੈ ਇਸ ਬਿਆਨ ਦੇ ਵਿੱਚ, ਇਸ ਤੱਥ ਦੇ ਵਿੱਚ, ਉਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.